ਸਕਦੇ ਹੋ ਕਿ ਅ, ਜੋ ਲੈਫਟੀਨੈਂਟ ਅ, ਦਾ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਟੈਰਰਿਸਟ ਅਟੈਕ ਹੋਇਆ, ਅੱਤਵਾਦੀ ਹਮਲਾ ਹੋਇਆ, ਉਹਦੀ ਡੈੱਡ ਬਾਡੀ ਜਿਹੜੀ ਹੈ ਉਹ ਦਿੱਲੀ ਪਹੁੰਚੀ ਹੋਈ ਹੈ ਤੇ ਉਹਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਅ, ਦਿੱਲੀ ਦੀ ਤਸਵੀਰ ਹੈ ਜਿੱਥੇ Vinay Narwal ਦੀ ਡੈੱਡ ਬਾਡੀ ਪਹੁੰਚੀ ਹੋਈ ਹੈ। ਛੇ ਦਿਨ ਬਾਅਦ ਹੀ ਅੱਤਵਾਦੀ ਅ, ਹਮਲਾ ਹੋ ਜਾਂਦਾ ਹੈ। ਅਜੇ ਥੋੜਾ ਸਮਾਂ ਹੀ ਦੱਸਿਆ ਜਾ ਰਿਹਾ ਕਿ ਮੈਰਿਜ ਨੂੰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਅੱਤਵਾਦੀ ਹਮਲਾ ਹੋ ਗਿਆ ਜਿਸ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। Vinay Narwal ਤੇ ਹਿਮਾਂਸ਼ੀ ਨਰਵਾਲ, ਸੋ ਵਿਨੇ ਦੀ ਡੈੱਡ ਬਾਡੀ ਪਹੁੰਚੀ ਹੋਈ ਹੈ। ਉਸ ਦੀ ਅ, ਧਰਮ ਪਤਨੀ ਜਿਹੜੀ ਹੈ ਉਸ ਨੂੰ ਦੇਖ ਕੇ ਅੱਖਾਂ ਭਰ ਆਉਂਦੀਆਂ ਨੇ, ਧਾਹਾਂ ਮਾਰ ਕੇ ਰੋਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ। ਔਰ ਲਾਸਟ ਦੇ ਵਿੱਚ ਅਸੀਂ ਜੇਕਰ ਗੱਲ ਕਰੀਏ ਤਾਂ ਜੈ ਹਿੰਦ ਦੇ ਨਾਲ ਅੰਤਿਮ ਵਿਦਾਈ ਜਿਹੜੀ ਹੈ Vinay Narwal ਨੂੰ ਦਿੱਤੀ ਗਈ ਹੈ। ਤਾਂ ਇਹ ਬਹੁਤ ਅ, ਇਹ ਸਮਾਂ ਸਭ ਤੋਂ ਮਾੜਾ ਸਮਾਂ ਹੁੰਦਾ ਹੈ। ਅ, ਕਦੀ ਵੀ ਕਿਸੇ ਤੇ ਵੀ ਅਰਦਾਸ ਕਰਦੇ ਹਾਂ ਕਿ ਅਜਿਹਾ ਮਾੜਾ ਸਮਾਂ ਕਿਸੇ ਤੇ ਵੀ ਨਾ ਆਵੇ, ਕਦੀ ਵੀ ਨਾ ਆਵੇ, ਕਿਉਂਕਿ ਇਹ ਬਹੁਤ ਭਾਵੁਕ ਕਰ ਦੇਣ ਵਾਲੀ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਰੀਤੀ ਰਿਵਾਜ ਹੁੰਦੇ ਨੇ ਰਸਮੀ, ਜਿਸ ਤਰੀਕੇ ਦੇ ਨਾਲ ਅ, ਜੋ ਵੀ ਰਿਵਾਜ ਪੂਰੇ ਕੀਤੇ ਜਾਂਦੇ ਨੇ ਇੱਕ ਸਰਕਾਰੀ ਆਫੀਸਰ ਦੇ, ਕਿਉਂਕਿ ਨੇਵੀ ਆਫੀਸਰ ਸੀਗਾ Vinay Narwal, ਲੈਫਟੀਨੈਂਟ ਸੀਗਾ ਔਰ ਜਿਹੜਾ ਕਿ ਆਪਣੀ ਅ, ਪਤਨੀ ਦੇ ਨਾਲ ਪਹਿਲਗਾਮ ਦੇ ਵਿੱਚ ਕਸ਼ਮੀਰ ਘੁੰਮਣ ਗਿਆ ਹੋਇਆ ਸੀ। ਖੂਬਸੂਰਤ ਪਲ ਉੱਥੇ ਅ, ਅ, ਮਨਾਉਣ ਦੇ ਵਾਸਤੇ ਗਿਆ ਹੋਇਆ ਸੀ ਆਪਣੀ ਪਤਨੀ ਦੇ ਨਾਲ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਹੁੰਦਾ ਹੈ ਜਦੋਂ ਨਵੀਂ ਨਵੀਂ ਸ਼ਾਦੀ ਹੋਈ ਹੋਵੇ, ਨਵਾਂ ਨਵਾਂ ਵਿਆਹ ਹੋਇਆ ਹੋਵੇ, ਤਾਂ ਹਰ ਕੋਈ ਚਾਹੁੰਦਾ ਹੈ ਕਿ ਚਲੋ ਅ, ਕਿਤੇ ਘੁੰਮ ਕੇ ਆਉਂਦੇ ਹਾਂ, ਅ, ਤਾਂ ਹਨੀਮੂਨ ਮਨਾ ਕੇ ਆਉਂਦੇ ਹਾਂ। ਤਾਂ ਇਹ ਵੀ ਇੱਕ ਕਪਲ ਜਿਹੜਾ ਆ ਉਹ ਗਿਆ ਹੋਇਆ ਸੀ ਆਪਣਾ ਟਾਈਮ ਸਪੈਂਡ ਕਰਨ ਦੇ ਵਾਸਤੇ, ਪਰ ਅਚਾਨਕ ਜਦੋਂ ਅੱਤਵਾਦੀ ਹਮਲਾ ਹੋ ਜਾਂਦਾ ਹੈ ਤਾਂ ਸਾਰੀਆਂ ਖੁਸ਼ੀਆਂ ਮਿੱਟੀ ਦੇ ਵਿੱਚ ਮਿਲ ਜਾਂਦੀਆਂ ਨੇ। ਸਾਰੀਆਂ ਖੁਸ਼ੀਆਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਨਜ਼ਰ ਲੱਗ ਜਾਂਦੀ ਹੈ। ਇੱਕ ਵਾਰੀ ਕਾਲਜੇ ਧੂਹ ਪੈ ਜਾਂਦੀ ਹੈ ਜਦੋਂ ਆਹ ਤਸਵੀਰ ਦੇਖਦੇ ਹਾਂ। ਇੱਕ ਪਾਸੇ ਤਿਰੰਗੇ ਦੇ ਵਿੱਚ ਲਿਪਟੀ ਹੋਈ ਅ, ਨਰਵਾਲ ਦੀ ਲਾਸ਼ ਜਿਹੜੀ ਆ ਉਹ ਪਈ ਹੋਈ ਹੈ Vinay Narwal ਦੀ, ਔਰ ਦੂਜੇ ਪਾਸੇ ਉਹਦੀ ਪਤਨੀ ਜਿਵੇਂ ਉਸ ਨੂੰ ਸਲੂਟ ਮਾਰਦੀ ਹੈ ਔਰ ਜਿਵੇਂ ਉਹ ਸਿਰ ਰੱਖ ਕੇ ਉਸ ਕਫਨ ਤੇ, ਜਿਹੜਾ ਤਿਰੰਗਾ ਝੰਡਾ ਜਿਸ ਨੂੰ ਹਰੇਕ ਦੇਸ਼ ਵਾਸੀ ਪਿਆਰ ਕਰਦਾ ਹੈ, ਅ, ਉਹ ਤਿਰੰਗੇ ਝੰਡੇ ਤੇ ਸਿਰ ਰੱਖ ਕੇ, ਡੈੱਡ ਬਾਡੀ ਦੇ ਉੱਪਰ ਸਿਰ ਰੱਖ ਕੇ ਜਿਸ ਤਰੀਕੇ ਦੇ ਨਾਲ ਉਹ ਰੋਂਦੀ ਹੈ, ਜਿਸ ਤਰੀਕੇ ਦੇ ਨਾਲ ਉਹ ਵਿਲਕਦੀ ਹੈ, ਉਹ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਮਨ ਭਰ ਜਾਂਦਾ ਹੈ, ਕਲੇਜਾ ਵਿੰਨਿਆ ਜਾਂਦਾ ਹੈ ਕਿ ਆ ਕੀ ਹੋ ਗਿਆ ਹੈ, ਇਹ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰ ਗਈ। ਅਜੇ ਥੋੜਾ ਸਮਾਂ ਹੋਇਆ ਸੀ, ਵਿਆਹ ਦੇ ਚਾਅ ਵੀ ਪੂਰੇ ਨਹੀਂ ਹੋਏ, ਘਰ ਵਾਲਿਆਂ ਦੇ ਚਾਅ ਵੀ ਪੂਰੇ ਨਹੀਂ ਹੋਏ, ਤਾਂ ਉਸ ਤੋਂ ਬਾਅਦ ਹੀ ਇਹ ਘਟਨਾ ਵਾਪਰ ਗਈ। ਔਰ ਕਿੱਥੇ ਦੋਨੋਂ ਹੱਸਦੇ ਖੇਡਦੇ ਕਸ਼ਮੀਰ ਘੁੰਮਣ ਗਏ, ਪਹਿਲਗਾਮ ਘੁੰਮਣ ਗਏ, ਪਰ ਹੁਣ ਡੈੱਡ ਬਾਡੀ ਜਿਹੜੀ ਹੈ ਉਹ ਤਬੂਤ ਦੇ ਵਿੱਚ ਬੰਦ ਪੈ ਕੇ ਔਰ ਤਿਰੰਗੇ ਝੰਡੇ ਦੇ ਵਿੱਚ ਲਿਪਟ ਕੇ, ਕਫਨ ਤਿਰੰਗਾ ਝੰਡਾ ਬਣਿਆ ਹੋਇਆ ਹੈ ਜਿਸ ਦੇ ਵਿੱਚ ਲਿਪਟ ਕੇ ਲਾਸ਼ ਜਿਹੜੀ ਆ Vinay Narwal ਦੀ ਅੱਜ ਦਿੱਲੀ ਪਹੁੰਚੀ ਹੋਈ ਹੈ। ਔਰ ਉਹਨਾਂ ਦੀ ਪਤਨੀ ਤੁਸੀਂ ਦੇਖੋ, ਬੇਬਸ ਪਤਨੀ ਰੋ ਰਹੀ ਹੈ ਕਿ ਸਾਰੀ ਦੁਨੀਆ ਉੱਜੜ ਗਈ, ਕਿਉਂਕਿ ਕੁਝ ਸਮਾਂ ਪਹਿਲਾਂ ਫੇਰੇ ਲਏ, ਨਾਲ ਰਹਿਣ ਦੀਆਂ ਕਸਮਾਂ ਖਾਧੀਆਂ, ਪਰ ਅੱਜ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਰੇ ਅਰਮਾਨ ਚਕਨਾਚੂਰ ਹੋ ਗਏ, ਕਿਉਂਕਿ ਪਤੀ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ। ਤਾਂ ਉਸ ਨੂੰ ਦੇਖ ਕੇ ਅੱਜ ਪੂਰਾ ਦੇਸ਼ ਗਮ ਦੇ ਵਿੱਚ ਡੁੱਬਿਆ ਹੋਇਆ ਹੈ। ਹਰੇਕ ਦੇਸ਼ ਵਾਸੀ ਦੀ ਅੱਜ ਅੱਖ ਨਮ ਹੈ, ਕਿਉਂਕਿ ਅਠਾਈ ਨਿਹੱਥੇ ਬੇਕਸੂਰ ਲੋਕਾਂ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਅੱਤਵਾਦੀਆਂ ਦੇ ਵੱਲੋਂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ, ਜਿਸ ਨੂੰ ਸੁਣ ਕੇ, ਜਿਸ ਘਟਨਾ ਨੂੰ ਦੇਖ ਕੇ ਅੱਜ ਹਰੇਕ ਭਾਰਤੀ ਦੇਸ਼ ਵਾਸੀ ਦੀ ਅੱਖ ਨਮ ਹੋਈ ਹੈ। ਸੋ ਕਾਲਜੇ ਵਿੰਨੇ ਗਏ ਔਰ ਆਹ ਤਸਵੀਰ ਤਾਂ ਹੋਰ ਵੀ ਰੁਲਾ ਕੇ ਰੱਖ ਦਿੰਦੀ ਹੈ। ਅੱਖਾਂ ਨਮ ਹੁੰਦੀਆਂ ਨੇ ਜਦੋਂ ਇੱਕ ਪਾਸੇ ਪਤੀ ਦੀ ਡੈੱਡ ਬਾਡੀ ਜਿਹੜੀ ਹੈ ਉਹ ਤਬੂਤ ਦੇ ਵਿੱਚ ਬੰਦ ਪਈ ਹੈ, ਤਿਰੰਗੇ ਝੰਡੇ ਦੇ ਵਿੱਚ ਲਿਪਟੀ ਹੈ ਔਰ ਦੇਖੋ ਸਲੂਟ ਮਾਰਿਆ ਹੈ। ਅੰਦਰ ਦੇਸ਼ ਭਗਤੀ ਹੈ ਅਜੇ ਵੀ ਕਿ ਸਲੂਟ ਮਾਰਿਆ ਹੈ ਆਪਣੇ ਪਤੀ ਨੂੰ, ਤਿਰੰਗੇ ਝੰਡੇ ਦੇ ਵਿੱਚੋਂ ਲਾਸ਼ ਲਿਪਟੀ ਹੋਈ ਹੈ Vinay Narwal ਦੀ ਔਰ ਹਿਮਾਂਸ਼ੀ ਨਰਵਾਲ ਦੇ ਵੱਲੋਂ ਸਲੂਟ ਮਾਰਿਆ ਗਿਆ ਹੈ। ਹਿਮਾਨੀ ਨਰਵਾਲ ਦੇ ਵੱਲੋਂ ਬਕਾਇਦਾ ਅਲਵਿਦਾ ਆਖਿਆ ਗਿਆ ਹੈ, ਕਿਉਂਕਿ ਹੁਣ ਪਤਾ ਹੈ ਕਿ ਇਸ ਦੁਨੀਆ ਦੇ ਵਿੱਚ ਵਾਪਸੀ ਨਹੀਂ ਹੋ ਸਕਦੀ ਔਰ ਸਾਰੇ ਪਰਿਵਾਰਕ ਮੈਂਬਰ ਖੜੇ ਹੋਏ ਨੇ ਔਰ ਨੇਵੀ ਅਫਸਰਾਂ ਦੇ ਵੱਲੋਂ ਬਕਾਇਦਾ ਜਿਸ ਤਰੀਕੇ ਦੇ ਨਾਲ ਉਹ ਸਰਕਾਰੀ ਮਾਨ ਸਨਮਾਨ ਦਿੱਤਾ ਜਾਂਦਾ ਹੈ, ਜੋ ਰਸਮਾਂ ਨਿਭਾਈਆਂ ਜਾਂਦੀਆਂ ਨੇ, ਜਿਸ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਤਾਂ ਨੇਵੀ ਅਫਸਰਾਂ ਦੇ ਵੱਲੋਂ ਵੀ ਸ਼ਰਧਾਂਜਲੀ ਦਿੱਤੀ ਗਈ। ਹਿਮਾਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਸਿਰ ਰੱਖ ਕੇ ਰੋਈ ਹੈ ਕਫਨ ਦੇ ਉੱਪਰ, ਤਿਰੰਗੇ ਝੰਡੇ ਦੇ ਉੱਪਰ ਆਪਣੇ ਪਤੀ ਨੂੰ ਯਾਦ ਕਰ ਰਹੀ ਹੈ, ਅੱਖਾਂ ਨਮ ਨੇ ਔਰ ਸਲੂਟ ਮਾਰਿਆ ਗਿਆ ਹੈ, ਜੈ ਹਿੰਦ ਕਿਹਾ ਗਿਆ ਹੈ। ਇਹ ਦੇਖੋ ਤਸਵੀਰ, ਇਹ ਕਾਲਜਾ ਵਿੰਨ ਦਿੰਦੀ ਹੈ। ਇੱਕ ਵਾਰੀ ਅੱਖਾਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਲੈਫਟੀਨੈਂਟ ਦਾ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਟੈਰਰਿਸਟ ਅਟੈਕ ਹੋਇਆ, ਅੱਤਵਾਦੀ ਹਮਲਾ ਹੋਇਆ, ਉਹਦੀ ਡੈੱਡ ਬਾਡੀ ਜਿਹੜੀ ਹੈ ਉਹ ਦਿੱਲੀ ਪਹੁੰਚੀ ਹੋਈ ਹੈ ਤੇ ਉਹਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਦਿੱਲੀ ਦੀ ਤਸਵੀਰ ਹੈ ਜਿੱਥੇ Vinay Narwal ਦੀ ਡੈੱਡ ਬਾਡੀ ਪਹੁੰਚੀ ਹੋਈ ਹੈ। ਛੇ ਦਿਨ ਬਾਅਦ ਹੀ ਅੱਤਵਾਦੀ ਹਮਲਾ ਹੋ ਜਾਂਦਾ ਹੈ। ਅਜੇ ਥੋੜਾ ਸਮਾਂ ਹੀ ਦੱਸਿਆ ਜਾ ਰਿਹਾ ਕਿ ਮੈਰਿਜ ਨੂੰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਅੱਤਵਾਦੀ ਹਮਲਾ ਹੋ ਗਿਆ ਜਿਸ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। Vinay Narwal ਤੇ ਹਿਮਾਂਸ਼ੀ ਨਰਵਾਲ, ਸੋ ਵਿਨੇ ਦੀ ਡੈੱਡ ਬਾਡੀ ਪਹੁੰਚੀ ਹੋਈ ਹੈ, ਉਸ ਦੀ ਧਰਮ ਪਤਨੀ ਜਿਹੜੀ ਹੈ ਉਸ ਨੂੰ ਦੇਖ ਕੇ ਅੱਖਾਂ ਭਰ ਆਉਂਦੀਆਂ ਨੇ, ਧਾਹਾਂ ਮਾਰ ਕੇ ਰੋਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ। ਔਰ ਲਾਸਟ ਦੇ ਵਿੱਚ ਅਸੀਂ ਜੇਕਰ ਗੱਲ ਕਰੀਏ ਤਾਂ ਜੈ ਹਿੰਦ ਦੇ ਨਾਲ ਅੰਤਿਮ ਵਿਦਾਈ ਜਿਹੜੀ ਹੈ Vinay Narwal ਨੂੰ ਦਿੱਤੀ ਗਈ ਹੈ। ਤਾਂ ਇਹ ਬਹੁਤ ਇਹ ਸਮਾਂ ਸਭ ਤੋਂ ਮਾੜਾ ਸਮਾਂ ਹੁੰਦਾ ਹੈ। ਕਦੀ ਵੀ ਕਿਸੇ ਤੇ ਵੀ ਅਰਦਾਸ ਕਰਦੇ ਹਾਂ ਕਿ ਅਜਿਹਾ ਮਾੜਾ ਸਮਾਂ ਕਿਸੇ ਤੇ ਵੀ ਨਾ ਆਵੇ, ਕਦੀ ਵੀ ਨਾ ਆਵੇ, ਕਿਉਂਕਿ ਇਹ ਬਹੁਤ ਭਾਵੁਕ ਕਰ ਦੇਣ ਵਾਲੀ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਰੀਤੀ ਰਿਵਾਜ ਹੁੰਦੇ ਨੇ ਰਸਮੀ, ਜਿਸ ਤਰੀਕੇ ਦੇ ਨਾਲ ਜੋ ਵੀ ਰਿਵਾਜ ਪੂਰੇ ਕੀਤੇ ਜਾਂਦੇ ਨੇ ਇੱਕ ਸਰਕਾਰੀ ਆਫੀਸਰ ਦੇ, ਕਿਉਂਕਿ ਨੇਵੀ ਆਫੀਸਰ ਸੀਗਾ Vinay Narwal, ਲੈਫਟੀਨੈਂਟ ਸੀਗਾ ਔਰ ਜਿਹੜਾ ਕਿ ਆਪਣੀ ਪਤਨੀ ਦੇ ਨਾਲ ਪਹਿਲਗਾਮ ਦੇ ਵਿੱਚ ਕਸ਼ਮੀਰ ਘੁੰਮਣ ਗਿਆ ਹੋਇਆ ਸੀ। ਖੂਬਸੂਰਤ ਪਲ ਉੱਥੇ ਮਨਾਉਣ ਦੇ ਵਾਸਤੇ ਗਿਆ ਹੋਇਆ ਸੀ ਆਪਣੀ ਪਤਨੀ ਦੇ ਨਾਲ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਹੁੰਦਾ ਹੈ ਜਦੋਂ ਨਵੀਂ ਨਵੀਂ ਸ਼ਾਦੀ ਹੋਈ ਹੋਵੇ, ਨਵਾਂ ਨਵਾਂ ਵਿਆਹ ਹੋਇਆ ਹੋਵੇ, ਤਾਂ ਹਰ ਕੋਈ ਚਾਹੁੰਦਾ ਹੈ ਕਿ ਚਲੋ ਕਿਤੇ ਘੁੰਮ ਕੇ ਆਉਂਦੇ ਆ, ਤਾਂ ਹਨੀਮੂਨ ਮਨਾ ਕੇ ਆਉਂਦੇ ਆ। ਤਾਂ ਇਹ ਵੀ ਇੱਕ ਕਪਲ ਜਿਹੜਾ ਆ ਉਹ ਗਿਆ ਹੋਇਆ ਸੀ ਆਪਣਾ ਟਾਈਮ ਸਪੈਂਡ ਕਰਨ ਦੇ ਵਾਸਤੇ, ਪਰ ਅਚਾਨਕ ਜਦੋਂ ਅੱਤਵਾਦੀ ਹਮਲਾ ਹੋ ਜਾਂਦਾ ਹੈ ਤਾਂ ਸਾਰੀਆਂ ਖੁਸ਼ੀਆਂ ਮਿੱਟੀ ਦੇ ਵਿੱਚ ਮਿਲ ਜਾਂਦੀਆਂ ਨੇ। ਸਾਰੀਆਂ ਖੁਸ਼ੀਆਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਨਜ਼ਰ ਲੱਗ ਜਾਂਦੀ ਹੈ। ਇੱਕ ਵਾਰੀ ਕਾਲਜੇ ਧੂਹ ਪੈ ਜਾਂਦੀ ਹੈ ਜਦੋਂ ਆਹ ਤਸਵੀਰ ਦੇਖਦੇ ਹਾਂ। ਇੱਕ ਪਾਸੇ ਤਿਰੰਗੇ ਦੇ ਵਿੱਚ ਲਿਪਟੀ ਹੋਈ ਨਰਵਾਲ ਦੀ ਲਾਸ਼ ਜਿਹੜੀ ਆ ਉਹ ਪਈ ਹੋਈ ਹੈ Vinay Narwal ਦੀ, ਔਰ ਦੂਜੇ ਪਾਸੇ ਉਹਦੀ ਪਤਨੀ ਜਿਵੇਂ ਉਸ ਨੂੰ ਸਲੂਟ ਮਾਰਦੀ ਹੈ ਔਰ ਜਿਵੇਂ ਉਹ ਸਿਰ ਰੱਖ ਕੇ ਉਸ ਕਫਨ ਤੇ, ਜਿਹੜਾ ਤਿਰੰਗਾ ਝੰਡਾ ਜਿਸ ਨੂੰ ਹਰੇਕ ਦੇਸ਼ ਵਾਸੀ ਪਿਆਰ ਕਰਦਾ ਹੈ, ਉਹ ਤਿਰੰਗੇ ਝੰਡੇ ਤੇ ਸਿਰ ਰੱਖ ਕੇ, ਡੈੱਡ ਬਾਡੀ ਦੇ ਉੱਪਰ ਸਿਰ ਰੱਖ ਕੇ ਜਿਸ ਤਰੀਕੇ ਦੇ ਨਾਲ ਉਹ ਰੋਂਦੀ ਹੈ, ਜਿਸ ਤਰੀਕੇ ਦੇ ਨਾਲ ਉਹ ਵਿਲਕਦੀ ਹੈ, ਉਹ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਮਨ ਭਰ ਜਾਂਦਾ ਹੈ, ਕਲੇਜਾ ਵਿੰਨਿਆ ਜਾਂਦਾ ਹੈ ਕਿ ਆ ਕੀ ਹੋ ਗਿਆ ਹੈ, ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰ ਗਈ। ਅਜੇ ਥੋੜਾ ਸਮਾਂ ਹੋਇਆ ਸੀ, ਵਿਆਹ ਦੇ ਚਾਅ ਵੀ ਪੂਰੇ ਨਹੀਂ ਹੋਏ, ਘਰ ਵਾਲਿਆਂ ਦੇ ਚਾਅ ਵੀ ਪੂਰੇ ਨਹੀਂ ਹੋਏ, ਤਾਂ ਉਸ ਤੋਂ ਬਾਅਦ ਹੀ ਇਹ ਘਟਨਾ ਵਾਪਰ ਗਈ। ਔਰ ਕਿੱਥੇ ਦੋਨੋਂ ਹੱਸਦੇ ਖੇਡਦੇ ਕਸ਼ਮੀਰ ਘੁੰਮਣ ਗਏ, ਪਹਿਲਗਾਮ ਘੁੰਮਣ ਗਏ, ਪਰ ਹੁਣ ਡੈੱਡ ਬਾਡੀ ਜਿਹੜੀ ਹੈ ਉਹ ਤਬੂਤ ਦੇ ਵਿੱਚ ਬੰਦ ਪੈ ਕੇ ਔਰ ਤਿਰੰਗੇ ਝੰਡੇ ਦੇ ਵਿੱਚ ਲਿਪਟ ਕੇ, ਕਫਨ ਤਿਰੰਗਾ ਝੰਡਾ ਬਣਿਆ ਹੋਇਆ ਹੈ ਜਿਸ ਦੇ ਵਿੱਚ ਲਿਪਟ ਕੇ ਲਾਸ਼ ਜਿਹੜੀ ਆ Vinay Narwal ਦੀ ਅੱਜ ਦਿੱਲੀ ਪਹੁੰਚੀ ਹੋਈ ਹੈ। ਔਰ ਉਹਨਾਂ ਦੀ ਪਤਨੀ ਤੁਸੀਂ ਦੇਖੋ ਬੇਬਸ ਪਤਨੀ ਰੋ ਰਹੀ ਹੈ ਕਿ ਸਾਰੀ ਦੁਨੀਆ ਉੱਜੜ ਗਈ, ਕਿਉਂਕਿ ਕੁਝ ਸਮਾਂ ਪਹਿਲਾਂ ਫੇਰੇ ਲਏ, ਨਾਲ ਰਹਿਣ ਦੀਆਂ ਕਸਮਾਂ ਖਾਧੀਆਂ, ਪਰ ਅੱਜ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਸਾਰੇ ਅਰਮਾਨ ਚਕਨਾਚੂਰ ਹੋ ਗਏ, ਕਿਉਂਕਿ ਪਤੀ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ। ਤਾਂ ਉਸ ਨੂੰ ਦੇਖ ਕੇ ਅੱਜ ਪੂਰਾ ਦੇਸ਼ ਗਮ ਦੇ ਵਿੱਚ ਡੁੱਬਿਆ ਹੋਇਆ ਹੈ। ਹਰੇਕ ਦੇਸ਼ ਵਾਸੀ ਦੀ ਅੱਜ ਅੱਖ ਨਮ ਹੈ, ਕਿਉਂਕਿ ਅਠਾਈ ਨਿਹੱਥੇ ਬੇਕਸੂਰ ਲੋਕਾਂ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਅੱਤਵਾਦੀਆਂ ਦੇ ਵੱਲੋਂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ, ਜਿਸ ਨੂੰ ਸੁਣ ਕੇ, ਜਿਸ ਘਟਨਾ ਨੂੰ ਦੇਖ ਕੇ ਅੱਜ ਹਰੇਕ ਭਾਰਤੀ ਦੇਸ਼ ਵਾਸੀ ਦੀ ਅੱਖ ਨਮ ਹੋਈ ਹੈ। ਸੋ ਕਾਲਜੇ ਵਿੰਨੇ ਗਏ ਔਰ ਆਹ ਤਸਵੀਰ ਤਾਂ ਹੋਰ ਵੀ ਰੁਲਾ ਕੇ ਰੱਖ ਦਿੰਦੀ ਹੈ। ਅੱਖਾਂ ਨਮ ਹੁੰਦੀਆਂ ਨੇ ਜਦੋਂ ਇੱਕ ਪਾਸੇ ਪਤੀ ਦੀ ਡੈੱਡ ਬਾਡੀ ਜਿਹੜੀ ਹੈ ਉਹ ਤਬੂਤ ਦੇ ਵਿੱਚ ਬੰਦ ਪਈ ਹੈ, ਤਿਰੰਗੇ ਝੰਡੇ ਦੇ ਵਿੱਚ ਲਿਪਟੀ ਹੈ ਔਰ ਦੇਖੋ ਸਲੂਟ ਮਾਰਿਆ ਹੈ। ਅੰਦਰ ਦੇਸ਼ ਭਗਤੀ ਹੈ ਅਜੇ ਵੀ ਕਿ ਸਲੂਟ ਮਾਰਿਆ ਹੈ ਆਪਣੇ ਪਤੀ ਨੂੰ। ਤਿਰੰਗੇ ਝੰਡੇ ਦੇ ਵਿੱਚੋਂ ਲਾਸ਼ ਲਿਪਟੀ ਹੋਈ ਹੈ Vinay Narwal ਦੀ ਔਰ ਹਿਮਾਂਸ਼ੀ ਨਰਵਾਲ ਦੇ ਵੱਲੋਂ ਸਲੂਟ ਮਾਰਿਆ ਗਿਆ ਹੈ। ਹਿਮਾਨੀ ਨਰਵਾਲ ਦੇ ਵੱਲੋਂ ਬਕਾਇਦਾ ਅਲਵਿਦਾ ਆਖਿਆ ਗਿਆ ਹੈ, ਕਿਉਂਕਿ ਹੁਣ ਪਤਾ ਹੈ ਕਿ ਅ, ਇਸ ਦੁਨੀਆ ਦੇ ਵਿੱਚ ਵਾਪਸੀ ਨਹੀਂ ਹੋ ਸਕਦੀ ਔਰ ਸਾਰੇ ਪਰਿਵਾਰਕ ਮੈਂਬਰ ਖੜੇ ਹੋਏ ਨੇ ਔਰ ਨੇਵੀ ਅਫਸਰਾਂ ਦੇ ਵੱਲੋਂ ਬਕਾਇਦਾ ਜਿਸ ਤਰੀਕੇ ਦੇ ਨਾਲ ਉਹ ਸਰਕਾਰੀ ਮਾਨ ਸਨਮਾਨ ਦਿੱਤਾ ਜਾਂਦਾ ਹੈ, ਜੋ ਰਸਮਾਂ ਨਿਭਾਈਆਂ ਜਾਂਦੀਆਂ ਨੇ, ਜਿਸ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਤਾਂ ਨੇਵੀ ਅਫਸਰਾਂ ਦੇ ਵੱਲੋਂ ਵੀ ਸ਼ਰਧਾਂਜਲੀ ਦਿੱਤੀ ਗਈ। ਹਿਮਾਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਸਿਰ ਰੱਖ ਕੇ ਰੋਈ ਹੈ ਕਫਨ ਦੇ ਉੱਪਰ, ਤਿਰੰਗੇ ਝੰਡੇ ਦੇ ਉੱਪਰ ਆਪਣੇ ਪਤੀ ਨੂੰ ਯਾਦ ਕਰ ਰਹੀ ਹੈ। ਅੱਖਾਂ ਨਮ ਨੇ ਔਰ ਸਲੂਟ ਮਾਰਿਆ ਗਿਆ ਹੈ, ਜੈ ਹਿੰਦ ਕਿਹਾ ਗਿਆ ਹੈ। ਇਹ ਦੇਖੋ ਤਸਵੀਰ, ਇਹ ਕਾਲਜਾ ਵਿੰਨ ਦਿੰਦੀ ਹੈ। ਇੱਕ ਵਾਰੀ ਅੱਖਾਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਲੈਫਟੀਨੈਂਟ ਅ, ਦਾ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਟੈਰਰਿਸਟ ਅਟੈਕ ਹੋਇਆ, ਅੱਤਵਾਦੀ ਹਮਲਾ ਹੋਇਆ, ਉਹਦੀ ਡੈੱਡ ਬਾਡੀ ਜਿਹੜੀ ਹੈ ਉਹ ਦਿੱਲੀ ਪਹੁੰਚੀ ਹੋਈ ਹੈ ਤੇ ਉਹਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਅ, ਦਿੱਲੀ ਦੀ ਤਸਵੀਰ ਹੈ ਜਿੱਥੇ Vinay Narwal ਦੀ ਡੈੱਡ ਬਾਡੀ ਪਹੁੰਚੀ ਹੋਈ ਹੈ। ਛੇ ਦਿਨ ਬਾਅਦ ਹੀ ਅੱਤਵਾਦੀ ਅ, ਹਮਲਾ ਹੋ ਜਾਂਦਾ ਹੈ। ਅਜੇ ਥੋੜਾ ਸਮਾਂ ਹੀ ਦੱਸਿਆ ਜਾ ਰਿਹਾ ਕਿ ਮੈਰਿਜ ਨੂੰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਅੱਤਵਾਦੀ ਹਮਲਾ ਹੋ ਗਿਆ, ਜਿਸ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। Vinay Narwal ਤੇ ਹਿਮਾਂਸ਼ੀ ਨਰਵਾਲ, ਸੋ ਵਿਨੇ ਦੀ ਡੈੱਡ ਬਾਡੀ ਪਹੁੰਚੀ ਹੋਈ ਹੈ। ਉਸ ਦੀ ਅ, ਧਰਮ ਪਤਨੀ ਜਿਹੜੀ ਹੈ ਉਸ ਨੂੰ ਦੇਖ ਕੇ ਅੱਖਾਂ ਭਰ ਆਉਂਦੀਆਂ ਨੇ, ਧਾਹਾਂ ਮਾਰ ਕੇ ਰੋਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਲਾਸਟ ਦੇ ਵਿੱਚ।